ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲਬਾਤ ਕਰਨੀ ਹੈ ਜੋਤ ਦੇ ਬਾਰੇ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕਿ ਘਰਾਂ ਦੇ ਵਿੱਚ ਕਿਹੜੀ ਜੋਤ ਜਗਾਉਣੀ ਹੈ, ਕਦੋਂ ਜਗਾਉਣੀ ਹੈ, ਇਸ ਦੇ ਕੀ ਲਾਭ ਹਨ ਤੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ। ਇਸ ਕਰਕੇ ਬੜਾ ਹੀ ਮਹੱਤਵਪੂਰਨ ਵਿਸ਼ਾ ਹੈ। ਬਹੁਤ ਸਾਰੇ ਲੋਕ ਅਕਸਰ ਸਵਾਲ ਕਰਦੇ ਹਨ। ਇਸ ਦੇ ਮਾਧਿਅਮ ਰਾਹੀਂ ਅੱਜ ਕੋਸ਼ਿਸ਼ ਕਰਾਂਗੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ। ਆਪਣੇ ਵਿੱਚੋਂ ਬਹੁਤਿਆਂ ਨੂੰ ਇਹ ਜਾਣਕਾਰੀ ਚੰਗੀ ਤਰ੍ਹਾਂ ਹੈ ਕਿ ਜੋਤ ਦਾ ਸੰਬੰਧ ਸ਼ਹੀਦਾਂ ਦੇ ਨਾਲ ਜੋੜਿਆ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਨਾਲ ਉਚੇਚੇ ਤੌਰ ਤੇ ਜੋੜਿਆ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਸ ਘਰ ਦੇ ਵਿੱਚ ਜੋਤ ਰੋਜ਼ ਜਗਾਈ ਜਾਂਦੀ ਹੈ, ਉਸ ਘਰ ਦੇ ਵਿੱਚ ਵਾਤਾਵਰਨ ਕੁਝ ਹੋਰ ਹੀ ਹੋ ਜਾਂਦਾ ਹੈ। ਉੱਥੇ ਜਦ ਵੀ ਕੋਈ ਆਉਂਦਾ ਹੋਵੇ, ਉਹਦੀ ਰੂਹ ਖਿੜ ਜਾਂਦੀ ਹੈ, ਖਾਸ ਤੌਰ ਤੇ ਜਿਨ੍ਹਾਂ ਘਰਾਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਇਹਨਾਂ ਦੇ ਘਰ ਆ ਕੇ ਮਨ ਖੁਸ਼ ਹੋ ਗਿਆ। ਸਰੀਰਕ ਤੌਰ ਤੇ ਵੀ ਬੰਦੇ ਨੂੰ ਖੁਸ਼ੀ ਮਿਲਦੀ ਹੈ ਤੇ ਮਾਨਸਿਕ ਤੌਰ ਤੇ ਵੀ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਸਾਰੇ ਘਰ ਨੂੰ ਫਾਇਦਾ ਮਿਲਦਾ ਹੈ। ਇਸ ਦਾ ਭਾਵੇਂ ਆਪਾਂ ਆਪਣੀ ਆਸਥਾ ਦੇ ਪੱਖ ਤੋਂ ਫਾਇਦਾ ਦੇਖੀਏ, ਚਾਹੇ ਆਪਾਂ ਵਿਗਿਆਨਿਕ ਪੱਖ ਤੋਂ, ਦੋਵੇਂ ਗੱਲਾਂ ਦਾ ਆਪਾਂ ਜ਼ਿਕਰ ਕਰਾਂਗੇ। ਬਹੁਤੇ ਸਿਆਣੇ ਲੋਕ ਮੰਨਦੇ ਨੇ ਕਿ ਇਹ ਜਿਹੜੀ ਦੇਸੀ ਘਿਓ ਦੀ ਜੋਤ ਹੈ, ਇਹ ਕਈ ਤਰੀ ਇਹ ਕਈ ਤਰੀਕੇ ਨਾਲ ਘਰ ਵਿੱਚ ਮੌਜੂਦ ਜਿਹੜਾ ਪ੍ਰਦੂਸ਼ਣ ਹੈ, ਜਿਹੜੇ ਮਾੜੇ ਪਦਾਰਥ ਨੇ, ਉਹਨਾਂ ਦਾ ਅਸਰ ਖਤਮ ਕਰ ਦਿੰਦੀ ਹੈ, ਪ੍ਰਦੂਸ਼ਣ ਨੂੰ ਘੱਟ ਕਰ ਦਿੰਦੀ, ਐਸੀਆਂ ਭੈੜੀਆਂ ਚੀਜ਼ਾਂ ਨੂੰ ਸਾੜ ਕੇ ਨਾਸ ਕਰ ਦਿੰਦੀ ਹੈ ਜਿਨ੍ਹਾਂ ਨੇ ਗਾਹੇ ਬਗਾਹੇ ਸਾਡੇ ਸਰੀਰ ਦਾ ਨੁਕਸਾਨ ਕਰਨਾ ਹੁੰਦਾ ਹੈ। ਉਹ ਜਿਹੜੇ ਆਸੇ-ਪਾਸੇ ਫੈਲੇ ਨੇ, ਜਿਹੜੇ ਕਣਾਂ ਨੇ ਸਾਡੇ ਸਰੀਰ ਦੇ ਅੰਦਰ ਦਾਖਲ ਹੋ ਕੇ ਸਰੀਰ ਦਾ ਨੁਕਸਾਨ ਕਰਨਾ ਹੈ, ਉਹਨਾਂ ਕਣਾਂ ਨੂੰ ਦੇਸੀ ਘਿਓ ਦੀ ਜੋਤ ਖਤਮ ਕਰ ਦਿੰਦੀ ਹੈ। ਉਹ ਕਣਾਂ ਨੂੰ ਖਤਮ ਕਰਕੇ ਸਾਨੂੰ ਬਿਮਾਰੀਆਂ ਤੋਂ ਮੁਕਤ ਕਰਦੀ ਹੈ ਦੇਸੀ ਘਿਓ ਦੀ ਜੋਤ। ਬਹੁਤ ਸਾਰੇ ਸਿਆਣੇ ਲੋਕ ਇਹ ਕਹਿੰਦੇ ਨੇ ਕਿ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਇਹ ਕਹਿੰਦੇ ਨੇ ਕਿ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਸਾਹ ਦੇ ਵਰਗੇ ਰੋਗਾਂ ਵਰਗੀਆਂ ਖਤਰਨਾਕ ਬਿਮਾਰੀਆਂ ਨੂੰ ਵੀ ਇਹ ਜਿਹੜੀ ਦੇਸੀ ਘਿਓ ਦੀ ਜੋਤ ਹੈ, ਉਹ ਖਤਮ ਕਰ ਸਕਦੀ ਹੈ। ਕੁਝ ਵਿਦਵਾਨ ਪੁਰਸ਼ਾਂ ਦਾ ਇਹ ਵੀ ਮੰਨਣਾ ਹੈ ਕਿ ਦੇਸੀ ਘਿਓ ਦੀ ਜੇਕਰ ਇੱਕ ਬੂੰਦ ਵੀ ਸੜਦੀ ਹੈ ਤਾਂ ਬਹੁਤ ਅੱਛੀ ਤਾਂ ਬਹੁਤ ਵਧੀਆ ਹਵਾ ਪੈਦਾ ਹੁੰਦੀ ਹੈ, ਜਿਹੜੀ ਸਾਡੇ ਲਈ ਚੰਗੀ ਸਿੱਧ ਹੁੰਦੀ ਹੈ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾਂਦਾ ਹੈ ਕੁਝ ਲੋਕਾਂ ਦੁਆਰਾ ਕਿ ਜੇਕਰ ਪੰਦਰਾਂ ਮਿੰਟ ਕੋਈ ਦੇਸੀ ਘਿਓ ਦੀ ਜੋਤ ਦੇ ਕੋਲ ਬੈਠ ਕੇ ਪਾਠ ਕਰਦਾ ਹੈ, ਉਹ ਆਪਣੀ ਦੇਹ ਦੇ ਨਾਲ ਜੁੜੀਆਂ ਹੋਈਆਂ ਕਈ ਕਿਸਮ ਦੀਆਂ ਬਿਮਾਰੀਆਂ, ਰੋਗ ਸਭ ਸਭ ਕੁਝ ਉਸਦਾ ਉਹ ਦੂਰ ਹੋ ਜਾਂਦਾ ਹੈ। ਇਸੇ ਤਰੀਕੇ ਇਸੇ ਤਰੀਕੇ ਦੇ ਨਾਲ ਕੁਝ ਵਿਗਿਆਨ ਦੇ ਵਿੱਚ ਵੀ ਮੰਨਣ ਦੇ ਆਉਣ ਵਿੱਚ ਵਾਲੀਆਂ ਗੱਲਾਂ ਹਨ ਕਿ ਸਰ੍ਹੋਂ ਦਾ ਤੇਲ ਜਦੋਂ ਜਲਦਾ ਹੈ, ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਜਦੋਂ ਬਲਦਾ ਹੈ, ਉਹਦੇ ਵਿੱਚੋਂ ਜਿਹੜੀ ਹਵਾ ਨਿਕਲਦੀ ਹੈ, ਜਿਹੜਾ ਧੂੰਆਂ ਨਿਕਲਦਾ ਹੈ, ਉਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਹਦੀ ਜਿਹੜੀ ਪ੍ਰਮਾਣਤਾ ਲੈਣ ਲਈ ਬਹੁਤੀ ਦੂਰ ਜਾਣ ਦੀ ਜ਼ਰੂਰਤ ਨਹੀਂ। ਜੇਕਰ ਦੂਰ ਜਾਣਾ ਹੈ, ਆਪਦੇ ਕਿਸੇ ਬਜ਼ੁਰਗ ਦੇ ਨਾਲ ਗੱਲਬਾਤ ਕਰੋ, ਦਾਦੇ ਨਾਲ, ਦਾਦੀ ਨਾਲ ਜਾਂ ਕੋਈ ਹੋਰ ਬਜ਼ੁਰਗ ਜਿਹਨੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਘਰਾਂ ਦੇ ਵਿੱਚ ਰੋਜ਼ ਵਾਂਗੂ ਦੀਪਕ ਜਲਾਏ, ਰੋਜ਼ ਵਾਂਗੂ ਦੀਵੇ ਜਲਾਏ ਹੋਣ, ਉਹ ਤੁਹਾਨੂੰ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ ਕਿ ਕਿੰਨਾ ਫਾਇਦਾ। ਕੋਈ ਸਿਆਣੇ ਲੋਕ ਇਹ ਸਮਝਦੇ ਨੇ ਕਿ ਅੱਜ ਦੇ ਸਮੇਂ ਵਿੱਚ ਘਰਾਂ ਦੇ ਵਿੱਚ ਨਕਾਰਾਤਮਕਤਾ ਬੜੀ ਭਰੀ ਪਈ ਹੈ। ਲੋਕ ਬਿਨਾਂ ਵਜ੍ਹਾ ਆਪਸ ਦੇ ਵਿੱਚ ਲੜਦੇ ਨੇ, ਉਲਝਦੇ ਨੇ। ਹਰ ਬੰਦੇ ਦੇ ਮਨ 'ਤੇ ਪਤਾ ਨਹੀਂ ਕਿੰਨੀਆਂ ਕੁ ਚਿੰਤਾਵਾਂ ਨੇ, ਟੈਨਸ਼ਨਾਂ ਚੁੱਕ ਕੇ ਹਰ ਬੰਦਾ ਤੁਰਿਆ ਫਿਰਦਾ ਹੈ। ਕਿਸੇ ਦੇ ਘਰ ਵਿੱਚ ਦਾਖਲ ਹੋ ਜਾਓ, ਤੁਹਾਨੂੰ ਇਹ ਨਹੀਂ ਲੱਗੇਗਾ ਕਿ ਇਹਦੇ ਘਰ ਵਿੱਚ ਕੋਈ ਸਕਾਰਾਤਮਕ ਮਾਹੌਲ ਹੈ। ਤੁਹਾਡੇ ਕੋਲ ਬੈਠਿਆਂ ਤੋਂ ਉਲਝੀ ਜਾਣਗੇ, ਪੂਰਾ ਨਕਾਰਾਤਮਕ ਮਾਹੌਲ। ਇੰਨੀ ਇੰਨੀ ਨੈਗੇਟਿਵ ਐਨਰਜੀ ਅੱਜ ਦੇ ਯੁੱਗ ਵਿੱਚ ਆ ਗਈ ਹੈ। ਸੋ ਇਸ ਨੈਗੇਟਿਵ ਐਨਰਜੀ ਨੂੰ ਤੁਸੀਂ ਜ਼ਰੂਰ ਦੂਰ ਕਰਨਾ ਆ। ਅਜੇ ਇੱਕ ਛੋਟਾ ਜਿਹਾ ਤਜਰਬਾ ਕਰਕੇ ਦੇਖਿਓ। ਘਰ ਵਿੱਚ ਘਰ ਵਿੱਚ ਦੀਪਕ ਤਾਂ ਜ਼ਰੂਰ ਹੋਊਗਾ। ਦੀਵਾਲੀ ਲੰਘੀ ਹੈ, ਚਾਹੇ ਕੋਈ ਪੁਰਾਣਾ ਦੀਪਕ ਹੀ ਹੋਵੇ, ਉਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਹਦਾ ਚਾਨਣ ਕਰਕੇ ਚੰਦ ਮਿੰਟ ਉਸ ਕਮਰੇ ਦੇ ਵਿੱਚ ਇਕੱਲੇ ਬਿਤਾਇਓ। ਦੇਖਿਓ ਤੁਹਾਡੀ ਮਾਨਸਿਕਤਾ ਕਿੰਨੇ ਵਧੀਆ ਤਰੀਕੇ ਦੇ ਨਾਲ ਉੱਪਰ ਉੱਠਦੀ ਹੈ। ਤੁਹਾਨੂੰ ਕਿੰਨੀ ਜ਼ਿਆਦਾ ਸ਼ਾਂਤੀ ਮਿਲੇਗੀ, ਮਾਨਸਿਕ ਤੌਰ 'ਤੇ ਇੱਕ ਅਜੀਬ ਜਿਹੀ ਖੁਸ਼ੀ ਦਾ ਅਹਿਸਾਸ ਹੋਵੇਗਾ। ਕੁਝ ਲੋਕ ਇਹ ਵੀ ਮੰਨਦੇ ਨੇ ਕਿ ਮਨੋਵਿਗਿਆਨ ਦੇ ਨਾਲ ਇਹਨਾਂ ਦਾ ਸੰਬੰਧ ਹੈ। ਜਿਹੜੇ ਇਸ ਵਿਸ਼ੇ ਦੇ ਮਾਹਿਰ ਹਨ, ਉਹ ਕਹਿੰਦੇ ਨੇ ਕਿ ਇੱਕ ਸਿੰਬੋਲਿਕ ਵੀ ਹੈ। ਤੁਸੀਂ ਇੱਕ ਹਨੇਰੇ ਕਮਰੇ ਦੇ ਵਿੱਚ ਬੈਠੇ, ਉੱਥੇ ਇੱਕ ਦੀਵਾ ਜਲ ਰਿਹਾ ਹੈ, ਤਾਂ ਤੁਸੀਂ ਧਿਆਨ ਨਾਲ ਦੀਵੇ 'ਤੇ ਗੌਰ ਕਰੋ, ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸਾਰੀ ਦੁਨੀਆ ਬਾਕੀ ਦੀ ਅੰਧਕਾਰ ਹੈ ਤੇ ਇਹੀ ਇਹਦੇ ਤੇ ਇਹੀ ਹੈ ਜਿਹੜਾ ਰੌਸ਼ਨੀ ਦੇ ਰਿਹਾ ਹੈ। ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਹੈ, ਇੱਕ ਕਿਰਨ ਦਿਖਾਉਂਦਾ ਹੈ ਆਸ ਦੀ, ਉਮੀਦ ਜਗਾਉਂਦਾ ਹੈ। ਜੇ ਅੱਜ ਤੋਂ ਤੀਹ ਪੈਂਤੀ ਸਾਲ ਤੁਸੀਂ ਪਿੱਛੇ ਚਲੇ ਜਾਓ, ਸਾਡੇ ਦਾਦਿਆਂ ਦੇ ਸਮੇਂ ਵਿੱਚ, ਜਦੋਂ ਸਾਡੇ ਦਾਦਿਆਂ ਪੜਦਾਦਿਆਂ ਦਾ ਸਮਾਂ ਸੀ, ਜਦੋਂ ਮਿਹਨਤਾਂ ਕਰਦੇ ਸਨ, ਉਹ ਬਹੁਤ ਜ਼ਿਆਦਾ ਮੁਸ਼ੱਕਤ ਕਰਦੇ ਸਨ। ਉਸ ਸਮੇਂ ਦੇ ਵਿੱਚ ਚਲੇ ਜਾਓ, ਉਹਨਾਂ ਸਮਿਆਂ ਦੇ ਵਿੱਚ ਹਰ ਕੋਈ ਇਹ ਗੱਲ ਮੰਨਦਾ ਹੈ ਕਿ ਬੜੀ ਜ਼ਿਆਦਾ ਖੁਸ਼ਹਾਲੀ ਸੀ, ਬਹੁਤ ਜ਼ਿਆਦਾ ਲੋਕ ਹੱਸਦੇ ਰਹਿੰਦੇ ਸੀ, ਖੁਸ਼ ਰਹਿੰਦੇ ਸੀ, ਉਦੋਂ ਗਮ ਬੜਾ ਘੱਟ ਹੁੰਦਾ ਸੀ। ਹੁਣ ਕਈ ਸਾਰੀਆਂ ਚੀਜ਼ਾਂ ਨੇ, ਉਹਨਾਂ ਵਿੱਚੋਂ ਇਹ ਵੀ ਇੱਕ ਚੀਜ਼ ਹੈ। ਉਦੋਂ ਰੋਜ਼ ਰਾਤ ਨੂੰ ਚਾਨਣ ਕਰਨ ਦੇ ਲਈ, ਰੌਸ਼ਨੀ ਕਰਨ ਦੇ ਲਈ ਦੀਵਿਆਂ, ਲਾਲਟੈਨਾਂ ਦਾ ਸਹਾਰਾ ਲਿਆ ਜਾਂਦਾ ਸੀ। ਉਹਨਾਂ ਦੇ ਵਿੱਚ ਕੀ ਪੈਂਦਾ ਸੀ? ਤੇਲ ਹੀ ਪੈਂਦਾ ਸੀ। ਉਹ ਤੇਲ ਅੱਜ ਵੀ ਬਲਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਉਦੋਂ ਕਿਸੇ ਨੂੰ ਦੇਹ ਦੇ ਰੋਗ ਨਹੀਂ ਸਨ ਹੁੰਦੇ, ਬੜੇ ਘੱਟ ਰੋਗ ਹੁੰਦੇ ਸਨ।
ਉਦੋਂ ਉਮਰਾਂ ਬਹੁਤ ਲੰਬੀਆਂ ਹੁੰਦੀਆਂ ਸਨ। ਕੁਝ ਹੈ। ਬੇਸ਼ੱਕ ਅੱਜ ਦੇ ਯੁੱਗ ਵਿੱਚ ਖਾਣ ਪੀਣ ਨੂੰ ਬਹੁਤ ਸਾਰੇ ਪਦਾਰਥ ਹੈ, ਪਰ ਇਹਨਾਂ ਚੀਜ਼ਾਂ ਨੇ ਵੀ ਤਾਂ ਨਾਲ ਦੀ ਨਾਲ ਆਪਣਾ ਰੋਲ ਅਦਾ ਕੀਤਾ ਹੈ। ਆਪਾਂ ਬੇਸ਼ੱਕ ਹੁਣ ਤਰੱਕੀ ਕਰ ਗਏ ਹਾਂ। ਇੱਕ ਸੁੱਚ ਛੱਡਦੇ ਹਾਂ, ਕਈ ਬਲਬ ਜਗ ਪੈਂਦੇ ਨੇ, ਪਰ ਆਪਾਂ ਨੂੰ ਇਹ ਵੀ ਦੇਖੀਏ ਕਿ ਉਸ ਜ਼ਮਾਨੇ ਦੇ ਵਿੱਚ ਜੇਕਰ ਤਰੱਕੀ ਨਹੀਂ ਸੀ ਤਾਂ ਹੋਰ ਕਿੰਨੀਆਂ ਚੀਜ਼ਾਂ ਸੀ ਸਾਡੇ ਕੋਲ। ਕਦੀ ਕਿਸੇ ਨੇ ਸੁਣਿਆ ਨਹੀਂ ਹੋਵੇਗਾ ਕਿ ਉਦੋਂ ਕਿਸੇ ਨੂੰ ਦਿਲ ਦਾ ਦੌਰਾ ਪੈਂਦਾ ਸੀ। ਨਹੀਂ ਸੀ ਪੈਂਦਾ। ਖਾਣ ਪੀਣ ਦਾ ਜ਼ਰੂਰ ਫਰਕ ਸੀ, ਪਰ ਇਹਨਾਂ ਚੀਜ਼ਾਂ ਦਾ ਵੀ ਫਰਕ ਸੀ। ਬਜ਼ੁਰਗ ਇੱਕ ਕਮਰੇ ਦੇ ਵਿੱਚ ਪਏ ਹੁੰਦੇ ਸਨ, ਸਾਰੀ ਸਾਰੀ ਰਾਤ ਉਹਨਾਂ ਦੇ ਸਿਰਹਾਣੇ ਦੀਵੇ ਜਲਦੇ ਰਹਿੰਦੇ ਸਨ, ਸਾਰੀ ਸਾਰੀ ਰਾਤ ਉੱਥੇ ਸਰ੍ਹੋਂ ਦੇ ਤੇਲ ਦਾ ਦੀਵਾ ਜਗਦਾ ਸੀ। ਉਹ ਜਿਹੜੀ ਉਸ ਦੀਵੇ ਦਾ ਜਿਹੜਾ ਧੂੰਆਂ ਸੀ, ਜਿਹੜੀ ਹਵਾ ਸੀ, ਉਹ ਹਵਾ ਦੇ ਵਿੱਚ ਧੂੰਆਂ ਘੁਲ ਜਾਂਦਾ ਸੀ, ਜਿਸ ਦੇ ਵਿੱਚ ਉਹ ਸਾਹ ਲੈਂਦੇ ਸਨ। ਕੋਈ ਨਾ ਕੋਈ ਫਰਕ ਤਾਂ ਸਰੀਰ ਨੂੰ ਪੈਂਦਾ ਹੀ ਹੋਵੇਗਾ। ਅੱਜ ਆਪਾਂ ਅੱਗੇ ਦਾ ਸੋਚਣ ਲੱਗ ਪਏ ਹਾਂ, ਬੜੀਆਂ ਤਰਕਸ਼ੀਲਾਂ ਵਾਲੀ ਸੋਚ ਰੱਖਦੇ ਹਾਂ ਕਿ ਆਹ ਗੱਲ ਐਂ ਨਹੀਂ ਆ, ਆਹ ਗੱਲ ਐਂ ਨਹੀਂ, ਆਹ ਤਾਂ ਹੋ ਹੀ ਨਹੀਂ ਸਕਦੀ, ਆਹ ਤਾਂ ਸਰਾਸਰ ਝੂਠ ਹੈ। ਪਰ ਆਪਾਂ ਥੋੜ੍ਹੇ ਜਿਹੇ ਦਿਮਾਗ ਦਾ ਇਸਤੇਮਾਲ ਕਰਕੇ ਵੇਖੀਏ ਕਿ ਅਚਾਨਕ ਇਹੋ ਜਿਹੇ ਕਿਹੜੀ ਹਵਾ ਵਗੀ ਕਿ ਹੁਣ ਵੀਹ ਪੱਚੀ ਸਾਲ ਦਿਆਂ ਨੂੰ ਦਿਲ ਦੇ ਦੌਰੇ ਪੈਣ ਲੱਗ ਪਏ ਨੇ। ਹੁਣ ਜਿਹੜਾ ਕੋਈ ਬੰਦਾ ਥੋੜ੍ਹੀ ਜਿਹੀ ਮਿਹਨਤ ਕਰਦਾ ਹੈ, ਜਿਹਨੂੰ ਤਾਂ ਫਲਾਣਾ ਰੋਗ ਹੈ। ਉਦੋਂ ਮਿਹਨਤਾਂ ਨਹੀਂ ਸਨ ਹੁੰਦੀਆਂ, ਬਹੁਤ ਮਿਹਨਤਾਂ ਹੁੰਦੀਆਂ ਸਨ। ਪਰ ਇਹ ਆਇਆ ਕਿ ਹੁਣ ਸਾਡੇ ਮਨਾਂ ਦੇ ਵਿੱਚ ਆਸਥਾ ਘੱਟ ਗਈ ਹੈ, ਵਿਸ਼ਵਾਸ ਘੱਟ ਗਿਆ ਹੈ। ਜੇ ਕੋਈ ਪੱਧਰ ਪੁਰਸ਼ ਆਪਣੇ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਨਾਮ ਜਪਦਾ ਹੈ, ਜੇ ਉਹ ਆਪਣੇ ਢੰਗ ਤਰੀਕਿਆਂ ਦੇ ਨਾਲ ਜਪਦਾ, ਥੱਲੇ ਬਹਿ ਕੇ ਥੱਲੇ ਬਹਿ ਕੇ ਪਾਠ ਕਰਦਾ ਹੈ, ਉਹ 'ਤੇ ਆਪਾਂ ਸਵਾਲ ਚੁੱਕ ਦਿੰਦੇ ਹਾਂ ਕਿ ਨਹੀਂ, ਆਹ ਤਾਂ ਗਲਤ ਕਰ ਰਿਹਾ ਹੈ, ਇਹ ਕਰਨਾ ਹੀ ਨਹੀਂ, ਇਹ ਤਾਂ ਕਰਨਾ ਹੀ ਨਹੀਂ। ਉਹਨੂੰ ਸਵਾਲ ਕਰੋ ਕਿ ਭਾਈ ਤੂੰ ਦੱਸ ਪਹਿਲਾਂ, ਤੂੰ ਘਰ ਵਿੱਚ ਕਿੰਨੇ ਪਾਠ ਕਰਦਾ ਹੈ, ਕਦੇ japjisahib ਪੜ੍ਹਿਆ, ਕੀ ਰਹਿਰਾਸ ਤੈਨੂੰ ਕੰਠ ਆ? ਅਗਲੇ ਨੂੰ ਆਪ ਕੱਖ ਨਾ ਆਉਂਦਾ ਹੋਵੇ, ਪਰ ਅਗਲੇ ਦੇ ਨਾਲ ਜਾ ਕੇ ਇੱਦਾਂ ਗੱਲਾਂ ਕਰਦੇ ਆ ਕਿ ਮੈਂ ਗਿਆਨੀ ਹਾਂ। ਹਰ ਇੱਕ 'ਤੇ ਸਵਾਲ ਚੁੱਕਣ ਲੱਗ ਪੈਂਦੇ ਨੇ ਇਹ ਘਰ ਦੇ ਵਿੱਚ ਕੋਈ ਜੋਤ ਜਗਾਉਂਦਾ ਨਹੀਂ, ਨਹੀਂ ਭਾਈ ਇਹ ਤਾਂ ਗਲਤ ਹੈ, ਤੂੰ ਗਲਤ ਕਰ ਰਿਹਾ ਹੈ। ਸਾਡੇ ਐਂ ਨਹੀਂ, ਸਾਡੇ ਉਹ ਨਹੀਂ। ਤੁਸੀਂ ਦੱਸੋ, ਆਪਣੀ ਗੱਲ ਕਰੋ, ਕਿਉਂ ਦੂਜੇ 'ਤੇ ਸਵਾਲ ਕਰ ਰਹੇ ਹੋ? ਸਿਆਣੇ ਪੁਰਸ਼ ਕਹਿੰਦੇ ਨੇ, ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਕਿ ਜੋਤ ਜਗਾਉਣ ਦੇ ਫਾਇਦੇ ਬਹੁਤ ਨੇ, ਨੁਕਸਾਨ ਕੀ ਨੇ? ਨੁਕਸਾਨ ਕੋਈ ਨਹੀਂ ਹੈ। ਜੇਕਰ ਤੁਹਾਡਾ ਵਿਸ਼ਵਾਸ ਹੈ ਤੁਸੀਂ ਜਗਾਓ, ਜੇਕਰ ਨਹੀਂ ਹੈ ਤਾਂ ਨਾ ਜਗਾਓ, ਪਰ ਨੁਕਸਾਨ ਦੱਸੋ ਕੀ ਹੈ? ਇੱਕੋ ਇੱਕੋ ਨੁਕਸਾਨ ਹੋ ਸਕਦਾ ਹੈ, ਉਹ ਵੀ ਜੇ ਕੋਈ ਬੰਦਾ ਬਹੁਤ ਮਾੜੀ ਸੋਚ ਉਹ ਵੀ ਜੇ ਕੋਈ ਬੰਦਾ ਬਹੁਤ ਮਾੜੀ ਸੋਚ ਸੋਚਦਾ ਹੋਊਗਾ, ਉਹ ਕਹੂਗਾ ਕਿ ਹਾਂ ਭਾਈ, ਜੇ ਮੈਂ ਦੇਸੀ ਘਿਓ ਦਾ ਦੀਪਕ ਚਲਾ ਰਿਹਾ ਹਾਂ ਤੇ ਨੁਕਸਾਨ ਹੈ ਮੇਰਾ, ਦੇਸੀ ਘਿਓ ਜਲ ਰਿਹਾ ਹੈ। ਕੋਈ ਇਹ ਕਹਿ ਸਕਦਾ ਹੈ ਕਿ ਸਰ੍ਹੋਂ ਦਾ ਦੀਵਾ ਜਗਾਇਆ ਤਾਂ ਮੈਂ ਸੁਣਦਾ ਹਾਂ ਤੇਲ ਆ ਜਿਹੜਾ, ਉਹਦਾ ਨੁਕਸਾਨ ਹੋਇਆ, ਪਰ ਇਸ ਤੋਂ ਵੱਧ ਹੋਰ ਕੋਈ ਨੁਕਸਾਨ ਨਹੀਂ। ਇਸ ਦੇ ਨਾਲ ਮਨ ਨੂੰ ਇਕਾਗਰਤਾ ਮਿਲਦੀ ਹੈ, ਇਹਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਸੁੱਖ ਮਿਲਦਾ ਹੈ। ਜਿਹੜੀ ਫਿਜ਼ਾ ਇਹ ਸੁਧਾਰੇਗੀ, ਜਦੋਂ ਤੇਲ ਸੜੇਗਾ ਉਹ ਵੀ ਤੁਹਾਨੂੰ ਸਕੂਨ ਦੇਵੇਗਾ, ਤੁਹਾਡੇ ਮਨ ਨੂੰ ਸ਼ਾਂਤੀ ਦੇਵੇਗਾ। ਪਤਾ ਨਹੀਂ ਕਿੰਨੇ ਕੁ ਅਣਗਿਣਤ ਤੁਹਾਨੂੰ ਸਿਹਤ ਦੇ ਸੰਬੰਧੀ ਫਾਇਦੇ ਦੇਣੇ ਨੇ। ਇਸ ਕਰਕੇ ਇੱਕ ਵਾਰ ਤੁਸੀਂ ਇਸ ਨੂੰ ਜਲਾ ਕੇ ਜ਼ਰੂਰ ਦੇਖੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੈਂ ਕਿਹੜਾ ਦੀਵਾ ਜਗਾਵਾਂ? ਹੇ ਬੰਦਿਆ, ਕਿਹੜਾ ਦੀਵਾ ਜਗਾਉਣਾ ਹੈ? ਇਹ ਦੀਵੇ ਦੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਹੀਂ ਕਰਦੇ, ਉਹ ਗੱਲ ਕਰਦੇ ਨੇ ਵਾਹਿਗੁਰੂ ਦੇ ਨਾਮ ਦਾ ਦੀਵਾ। ਸ਼ੁਰੂਆਤ ਇੱਕ ਵਾਰੀ ਆਪਾਂ ਕਰ ਲਈਏ। ਵਾਹਿਗੁਰੂ ਦੇ ਨਾਮ ਦਾ ਦੀਵਾ ਜਗਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਔਖਾ ਵੀ ਨਹੀਂ। ਤੇ ਪਰਮਾਤਮਾ ਦੇ ਹਰ ਇੱਕ ਦਿੱਤੇ ਹੋਏ ਸੰਦੇਸ਼ੇ ਨੂੰ, ਉਪਦੇਸ਼ ਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਅੱਗੇ ਚੱਲਾਂਗੇ, ਤੈਨੂੰ ਵਾਹਿਗੁਰੂ ਦੇ ਨਾਮ ਦਾ ਦੀਵਾ ਵੀ ਜਗ ਤਾਂ ਵਾਹਿਗੁਰੂ ਦੇ ਨਾਮ ਦਾ ਦੀਵਾ ਵੀ ਜ਼ਰੂਰ ਜਗੇਗਾ। ਵਾਹਿਗੁਰੂ ਦੇ ਨਾਮ ਦੀ ਬੱਤੀ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਤੇਰੇ ਨਾਮ ਦਾ ਹੀ ਮੈਂ ਉਹਦੇ ਵਿੱਚ ਤੇਲ ਪਾਵਾਂ, ਤੇਰੇ ਨਾਮ ਦਾ ਹੀ ਮੈਂ ਦੀਪਕ ਜਲਾਵਾਂ ਤੇ ਸਾਰਾ ਕੁਝ ਹਾਸਿਲ ਹੋ ਜਾਣਾ ਹੈ। ਕਿਉਂਕਿ ਜਿਹੜਾ ਚਾਨਣ ਉਸ ਦੀਪਕ ਨੇ ਕਰਨਾ ਹੈ, ਓਨਾ ਸ਼ਾਇਦ ਓਨਾ ਚਾਨਣ ਤਾਂ ਸ਼ਾਇਦ ਸੂਰਜ ਵੀ ਨਾ ਕਰ ਸਕਦਾ ਹੋਵੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।